ਤੇ ਰਾਤ ਨੂੰ ਪੌਣੇ ਦੋ ਵਜੇ ਤੇ ਛੋਟਾ ਜਿਹਾ ਬੱਚਾ ਜਦੋਂ ਉੱਠਿਆ ਤੇ ਗੁੜੀਆ ਕਹਿੰਦੀ ਹੈ ਕਿ ਆਹ ਕਿੜ ਕਿੜ ਕੀ ਹੁੰਦੀ। ਜਦੋਂ ਨੂੰ ਇਹ ਜੀ ਉੱਠਣ ਲੱਗੇ ਤੇ ਆਹ ਛੱਤ ਡਿੱਗ ਗਈ ਜੀ ਤੇ ਮੈਨੂੰ ਪਤਾ ਨਹੀਂ ਲੱਗਿਆ ਜੀ। ਮੇਰਾ ਨਾਮ ਮਨਜੀਤ ਕੌਰ ਹੈ ਜੀ। ਮੇਰੇ ਸੱਤ ਗੁੱਡੀਆਂ ਨੇ ਤੇ ਸਾਰੀਆਂ ਜੀ ਮੈਂ ਆਪਦੇ ਘਰਾਂ ਬਾਰਾਂ ਵਾਲੀਆਂ ਕਰਤੀਆਂ ਜੀ। ਮੈਂ ਤਾਂ ਇਕੱਲੀ ਰਹਿੰਦੀ ਹਾਂ, ਬੰਦਾ ਮੇਰੇ ਨਹੀਂ, ਪੁੱਤ ਮੇਰੇ ਨੀ ਗਾ। ਤੇ ਮੇਰੇ ਮੈਨੂੰ ਅਟੈਕ ਦਾ ਦੌਰਾ ਪੈ ਗਿਆ ਸੀ। ਪਹਿਲਾਂ ਉੱਥੇ ਹਸਪਤਾਲ 'ਚ ਆਏ ਜੀ ਪਤਾ ਲੈਣ ਮੇਰੇ ਬੱਚੇ, ਤੇ ਇਹਨਾਂ ਨੇ ਰਲ ਕੇ ਮੇਰੇ ਬੱਚਿਆਂ ਨੇ ਮੇਰਾ ਇਲਾਜ ਕਰਾਇਆ ਜੀ। ਸੱਠ ਹਜ਼ਾਰ ਰੁਪਈਆ ਲੱਗ ਗਿਆ ਜੀ। ਹੁਣ ਇਹ ਗੁੜੀਆ ਤੇ ਮੁੰਡਾ ਇਹ ਪਤਾ ਲੈਣ ਆਏ ਸੀ ਮੇਰੇ ਧੀ ਜਮਾਈ ਜੀ, ਤੇ ਰਾਤ ਨੂੰ ਪੌਣੇ ਦੋ ਵਜੇ ਤੇ ਛੋਟਾ ਜਿਹਾ ਬੱਚਾ ਜਦੋਂ ਉੱਠਿਆ ਤੇ ਗੁੜੀਆ ਕਹਿੰਦੀ ਹੈ ਕਿ ਆਹ ਕਿੜ ਕਿੜ ਕੀ ਹੁੰਦੀ। ਜਦੋਂ ਨੂੰ ਇਹ ਜੀ ਉੱਠਣ ਲੱਗੇ ਤੇ ਆਹ ਛੱਤ ਡਿੱਗ ਗਈ ਜੀ ਤੇ ਮੈਨੂੰ ਪਤਾ ਨਹੀਂ ਲੱਗਿਆ ਜੀ।
ਪਹਿਲਾਂ ਵੀ ਕਮਰੇ ਡਿੱਗ ਪਈ ਛੱਤ?
ਪਹਿਲਾਂ ਕਮਰੇ ਦੀ ਡਿੱਗੀ ਸੀ ਜੀ ਛੱਤ, ਤੇ ਉਹ ਵੀ ਮੈਥੋਂ ਪਾਈ ਨਹੀਂ ਗਈ। ਜਦੋਂ ਮੈਂ ਧੀਆਂ ਨੂੰ ਆਪਦੇ ਘਰਾਂ ਬਾਰਾਂ ਦੀਆਂ ਕਰਾਂ, ਕਿਵੇਂ ਮੈਂ ਸ- ਇੱਥੋਂ ਛੱਤ ਪਾਵਾਂ ਮੈਂ?
ਕਿੰਨਾ ਕੁ ਔਖਾ ਹੋ ਜਾਂਦਾ ਤੁਹਾਨੂੰ ਜਦੋਂ ਛੱਤ ਡਿੱਗ ਪਈ, ਹੁਣ ਪਰਿਵਾਰ ਰਹਿਣਾ ਕਰਨਾ ਕਿੰਨਾ ਕੁ ਔਖਾ?
ਔਖਾ ਹੈਗਾ ਜੀ, ਕੋਈ ਬਸ ਵੀ ਮਾੜਾ ਮੋਟਾ ਆਪਦਾ ਪਿੰਡ 'ਚ ਕੰਮ ਧੰਦਾ ਕਰਦੀ ਤਾਂ ਰੋਟੀ ਖਾਂਦੀ ਹਾਂ।
ਹੂੰ।
ਵੀ ਕੋਈ ਸਹਾਰਾ ਨਹੀਂ, ਕੋਈ ਮਦਦ ਹੋਣੀ ਚਾਹੀਦੀ ਹੈ।
ਕਿੰਨੇ ਤੁਹਾਡੇ ਬੱਚੇ ਕਿੰਨੇ ਸੀਗੇ?
ਮੇਰੇ ਸੱਤ ਗੁੱਡੀਆਂ ਹੀ ਗੁੱਡੀਆਂ ਜੀ।
ਅੱਛਾ, ਕੋਈ ਹੁਣ ਤੁਸੀਂ ਇਕੱਲੇ ਹੀ ਰਹਿੰਦੇ ਹੋ?
ਹਾਂ, ਇਕੱਲੇ ਰਹਿੰਦੀ ਹਾਂ।
ਰੋਟੀ ਪਾਣੀ ਕਿਵੇਂ ਕਰਦੇ ਹੋ? ਦਿਹਾੜੀ ਦੀ ਕੀ ਕਰਦੇ ਹੋ?
ਨਹੀਂ, ਦਿਹਾੜੀ ਤਾਂ ਮੈਥੋਂ ਹੁੰਦੀ ਨਹੀਂ ਜੀ, ਜਦੋਂ ਮੈਨੂੰ ਅਧਰੰਗ ਅਟੈਕ ਦਾ ਦੌਰਾ ਪੈਂਦਾ ਗਾ। ਬਸ ਵੀ ਮੈਂ ਮਾੜਾ ਮੋਟਾ ਕਿਸੇ ਦੇ ਕੰਮ ਧੰਦਾ ਕਰਦੀ, ਉੱਥੋਂ ਰੋਟੀ ਚਾਹ ਆਪਦੀ ਪੀ ਖਾ ਲੈਂਦੀ ਹਾਂ, ਆਪਦਾ ਇੰਨਾ ਕੁ ਹੀ ਗੁਜ਼ਾਰਾ।
ਹਾਂਜੀ, ਕੀ ਨਾਮ ਤੁਹਾਡਾ? ਕੀ ਨਾਮ ਤੁਹਾਡਾ?
ਮੇਰਾ ਨਾਂ ਇੱਕ ਆਪਣੇ ਕਾਲਾ ਜੀ।
ਹਾਲੇ ਕੀ ਕਹਿਣਾ ਚਾਹੋਗੇ, ਘਟਨਾ ਵਾਪਰੀ ਤੁਹਾਡੇ ਪਿੰਡ ਦੀ, ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ, ਇਹ ਵਿਚਾਰੀ ਦੇ ਸੱਤ ਕੁੜੀਆਂ ਜੀ, ਠੀਕ ਆ, ਤੇ ਪਹਿਲਾਂ ਸੱਤਾਂ ਕੁੜੀਆਂ ਦਾ ਵਿਆਹ ਇਹਨੇ ਮਸਾਂ ਕੀਤਾ ਗਾ। ਘਰਾਂ ਵਾਲਾ ਹੀ ਇਹਦੇ ਹੈ ਨੀ ਵਿਚਾਰੇ ਦੇ, ਮੁੰਡਾ ਜਵਾਕ ਕੋਈ ਇਹਦੇ ਹੈ ਨੀ, ਇਕੱਲੀਆਂ ਕੁੜੀਆਂ ਕੁੜੀਆਂ ਹੀ ਆ। ਇੱਕ ਕਮਰਾ ਤਾਂ ਇਹਦਾ ਪਹਿਲਾਂ ਡਿੱਗ ਪਿਆ, ਉਹ ਨਹੀਂ ਪਿਆ, ਆਹ ਦੁਬਾਰੇ ਫੇਰ ਛੱਤ ਡਿੱਗ ਪਈ। ਹੁਣ ਇਹਦਾ ਪ੍ਰਾਹੁਣਾ ਇਹਨੂੰ ਮਿਲਣ ਆਇਆ ਸੀਗਾ ਵੀ ਚੱਲ ਪਿੰਡ ਮਿਲਣ ਆਉਣੇ ਆ। ਉਹ ਕਮਰੇ 'ਚ ਪਏ ਸੀ ਕੁੜੀ ਦੇ ਪ੍ਰਾਹੁਣਾ ਉੱਧਰ, ਉਹ ਗਾਂਹ ਉੱਤੇ ਛੱਤ ਉਹ ਡਿੱਗ ਪਈ, ਸਾਰਾ ਸਮਾਨ ਉਹਦਾ ਮੁੰਡੇ ਦਾ ਮੋਟਰਸਾਈਕਲ ਫੁੱਟ ਗਿਆ ਹੈਂ। ਇੱਕ ਇਹਨੂੰ ਹੁਣ ਅਧਰੰਗ ਹੋ ਕੇ ਹਟਿਆ ਥੋੜੇ ਦਿਨ, ਪੰਦਰਾਂ ਦਿਨ ਹੋਏ, ਉਦੋਂ ਦਵਾਈ ਦਵਾ ਕੇ ਲਿਆਂਦੀ ਆ। ਅਟੈਕ ਦਾ ਟੈਨਸ਼ਨ ਇਹਨੂੰ ਨਹੀਂ, ਅਟੈਕ ਦਾ ਹੋਇਆ ਸੀ, ਦੌਰਾ ਪੈ ਗਿਆ ਸੀਗਾ। ਵੀ ਇਹੀ ਮੰਗ ਕਰਦਾ, ਗਰੀਬ ਪਰਿਵਾਰ ਆ ਵਿਚਾਰੀ ਦੇ, ਅੱਗੇ ਨਾ ਪਿੱਛੇ ਤੇ ਕੋਈ ਨਹੀਂਗਾ, ਇਹਦੀ ਮਾੜੀ ਮੋਟੀ ਮਦਦ ਕੀਤੀ ਜਾਵੇ, ਇਹਦਾ ਘਰ ਦਾ ਮੂੰਹ ਸਿਰ ਬਣ ਜੇ। ਆਹ ਇੱਕ ਕਮਰਾ ਰਹਿ ਗਿਆ, ਇਹਦੇ ਕਮਰੇ ਦੀ ਛੱਤ ਦੇ ਵਿੱਚ ਵੀ ਤੇੜਾਂ ਆਈਆਂ ਪਈਆਂ, ਇਹਦਾ ਐ ਨਹੀਂ ਪਤਾ ਕਦੋਂ ਡਿੱਗ ਪਏ ਹੈਂ। ਵੀ ਮਾੜਾ ਮੋਟਾ ਕਿਸੇ ਤੋਂ ਕਿਸੇ ਪਾਸੋਂ ਕੋਈ ਕੋਈ ਮਦਦ ਕਰਦਾ, ਕੋਈ ਸਹਾਇਤਾ ਕਰਦਾ ਤਾਂ ਇਹਨਾਂ ਦਾ ਇਹਦਾ ਘਰ ਦਾ ਇੱਕ ਅੱਧਾ ਕਮਰਾ ਬਣਵਾਇਆ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ ਸਮਾਰਟ।
Classrooms, experienced and dedicated, well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।